ਤਾਂ ਦੋਸਤੋ, ਤੁਹਾਡਾ Davinder Dairy Farm ਤੇ ਅੱਜ ਜਿਹੜੀ ਤੁਹਾਡੇ ਲਈ ਆਪਾਂ ਝੋਟੀ ਲੈ ਕੇ ਆਏ ਆ, ਇਹ ਦੂਜਾ ਸੂਆ ਤੇ ਅੱਜ ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਹੋ ਗਏ ਆ। ਤੇ ਬਾਕੀ ਤੁਸੀਂ ਅਡਰ ਕੁਆਲਿਟੀ ਜਿਹੜੀ ਹੈਗੀ ਆ, ਕੁਆਲਿਟੀ ਚੈੱਕ ਕਰ ਲਓ। ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਥਣਾਂ ਦੀ, ਲੇਵੇ ਦੀ, ਤੇ ਚੰਗੇ ਕੱਦ ਕਾਠ ਦੀ ਆ ਗਈ, ਫੁੱਲ ਵੱਡੇ ਕੱਦ 'ਚ ਆ ਗਈ। ਬਾਈ ਮਾੜਾ ਜਿਹਾ ਉਰੇ ਨਾਲ ਨੂੰ ਹੋਇਓ, ਕੱਦ ਦਾ ਪਤਾ ਲੱਗ ਜੇ। ਤੇ ਬਾਈ ਦੇ ਹਿਸਾਬ ਨਾਲ ਵੀ ਤੁਸੀਂ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਫੁੱਲ ਵੱਡੇ ਕੱਦ 'ਚ ਆ ਗਈ। ਬਾਕੀ ਬਾਕੀ ਤੁਸੀਂ ਜਿਹੜੀਆਂ ਥਣ ਹਵਾਨੇ ਤੇ ਜਿਹੜੀ ਤੁਹਾਨੂੰ ਦਿਸ ਹੀ ਰਹੀ ਹੈ ਵੀ ਪੂਰੀ ਫੁੱਲ ਕੁਆਲਿਟੀ 'ਚ ਹੈ ਝੋਟੀ, ਕੱਲਾ ਕੱਲਾ ਥਣ ਪਿਆ ਤੇ ਪੂਰੀ ਸੀਲ ਸ਼ਰੀਫ ਠੰਡੀ ਆ ਤੇ ਹੱਥ ਨਹੀਂ ਲਾਉਣ ਦਿੰਦੀ, ਐਂ ਪੂਛ ਚੱਕ ਲੈਂਦੀ ਆ। ਫੁੱਲ ਵੱਡੇ ਕੱਦ ਕਾਠ 'ਚ ਆ ਗਈ ਤੇ ਅੱਜ ਤੇਰਾਂ ਤਰੀਕ ਨੌਵਾਂ ਮਹੀਨਾ, ਇਹਨੂੰ ਅੱਜ ਇਹਦੇ ਦਿਨ ਪੂਰੇ ਹੋ ਗਏ ਤੇ ਸਿੰਗਾਂ ਦਾ ਘੋਨੀ ਆ। ਸੂਆ ਇਹਦਾ ਦੂਜਾ ਆ ਗਿਆ ਜੀ। ਪਹਿਲੇ ਸੂਏ ਦਾ ਦੁੱਧ ਸੀਗਾ ਇਹਦਾ ਸਾਢੇ ਕੁ ਬਾਰਾਂ ਲੀਟਰ ਦੁੱਧ ਸੀ ਤੇ ਐਤਕੀਂ ਵੀ ਜੇ ਮਤਲਬ ਘਰੇ ਸੂ ਸੂ ਵੀ ਪਿਆ ਪਸ਼ੂ ਤੇ ਚੌਦਾਂ ਲੀਟਰ ਦੁੱਧ ਤੁਲਾ ਕੇ ਦੇ ਦਿਆਂਗੇ। ਵੈਸੇ ਤਾਂ ਪੰਦਰਾਂ ਕੱਢੋ, ਆਪਾਂ ਚੌਦਾਂ ਦੀ ਗਾਰੰਟੀ ਚੱਕਦੇ ਹਾਂ ਤੇ ਵੀ ਚੌਦਾਂ ਦਾ ਆਪਾਂ ਤੁਲਾ ਵੀ ਦੇਵਾਂਗੇ ਜੇ ਘਰੇ ਖੜ੍ਹਦੀ ਆ। ਤੇ ਪਹਿਲੇ ਸੂਏ ਸਾਢੇ ਬਾਰਾਂ ਸੀਗਾ, ਉਮੀਦ ਤਾਂ ਪੰਦਰਾਂ ਸੋਲਾਂ ਦੀ ਆ, ਪਰ ਆਪਾਂ ਚੌਦਾਂ ਹੀ ਕਹਿੰਦੇ ਹਾਂ ਵੀ ਚੌਦਾਂ ਆਪਾਂ ਤਵਾ ਤੁਲਾ ਦਿਆਂਗੇ। ਤੇ ਬਾਕੀ ਇੰਨੇ ਠੰਡੇ ਸੁਭਾਅ ਦੀ ਆ ਤੇ ਬਸ ਇੱਕ ਅੱਧਾ ਦਿਨ ਲਊਗੀ। ਵੇਖੋ ਹਜੇ ਤਾਂ ਊਂ ਤਾਂ ਪੁੜੇ ਪੜੇ ਤਾਂ ਭੰਨੇ ਨਹੀਂ ਦਿਨ ਇਹਦੇ ਅੱਜ ਪੂਰੇ ਹੋ ਗਏ। ਤੇ ਦੂਜਾ ਸੂਆ, ਪੂਰੀ ਸੀਲ ਸ਼ਰੀਫ ਝੋਟੀ ਆ। ਸੀ ਆਰ ਬੀ ਦਾ ਜਿਹੜਾ ਤਰਤਾਲੀ ਚੁਰੰਜਾ ਸੀਮਨ ਆ, ਇਸ ਟਾਈਮ ਇਹਦੇ ਉਹ ਲੱਗਿਆ ਹੋਇਆ ਤੇ ਬੁੱਲ ਉਹ ਊਂ ਤਾਂ ਇੱਥੇ ਇਸ ਦੁਨੀਆ 'ਤੇ ਰਿਹਾ ਨਹੀਂ, ਮਹੀਨਾ ਕੁ ਪਹਿਲਾਂ ਵਿਚਾਰਾ ਚਲਿਆ ਗਿਆ। ਤੇ ਉਹ ਬੁੱਲ ਤੋਂ ਇਹ ਗੱਭਣ ਤਰਤਾਲੀ ਚੁਰੰਜਾ ਤੋਂ ਤੇ ਪੀਟੀ ਬੁੱਲ ਹੀ ਆ ਉਹ, ਬਹੁਤ ਟੌਪ ਦਾ ਬੁੱਲ ਆ ਸੀ ਆਰ ਬੀ ਦਾ ਤੇ ਆਪ ਇਹ ਸਰਕਾਰੀ ਸੀਮਨ ਦੀ ਆ। ਇਹ ਮਤਲਬ ਬੁੱਲ ਦਾ ਨਹੀਂ ਮਤਲਬ ਧਿਆਨ 'ਚ ਰਿਹਾ ਵੀ ਕਿਹੜੇ ਦੀ ਆ। ਦੂਜਾ ਸੂਆ ਇਹਦਾ ਤੇ ਦੁੱਧ ਐਤਕੀਂ ਚੰਗੀ ਉਮੀਦ ਆ ਦੁੱਧ ਦੀ। ਤੇ ਬਾਕੀ ਜਿਹਨੇ ਲੈਣਾ ਤੇ ਬਾਈ ਕੰਟੈਕਟ ਕਰ ਸਕਦੇ ਆ, ਬਾਹਠ ਅੱਠ ਉਣੰਜਾ ਵੀਹ ਛੇ ਸੌ ਚੌਵੀ।
ਜਿਹੜਾ ਆਪਣਾ ਇਹ ਪਿੰਡ ਰਹਿ ਗਿਆ ਜੀ ਲਹਿਰਾ ਬੇਗਾ, ਨੇੜੇ ਇਹਦੇ ਭੁੱਚੋ ਰਹਿ ਗਈ ਜੀ, ਅਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਅਤੇ ਬਾਕੀ ਤੁਸੀਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਬਾਕੀ ਕੋਲੇ ਆ ਕੇ ਦੇਖ ਕੇ ਪਰਖ ਕੇ ਆਪਦਾ ਤੁਸੀਂ ਸੌਦਾ ਕਰ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।
ਆ ਚੱਲੀਏ।